ਇਹ ਨਾਮ ਮੈਂਟਰੀ ਜੀ ਗੁਰਮੀਤ ਸਿੰਘ ਰਾਜਵੜਾ ਕੀ ਕਰਦੀ ਆ ਕੀ ਕਹਣਾ ਚਾਹੁੰਦੇ ਹੋ ਅੱਜ ਇਹਨਾਂ ਤੋਂ ਦਿੱਤਾ ਜਿਹੜੇ ਬਾਰੇ ਕਹਿਣਾ ਸੀ ਇਹੀ ਚਾਹੁੰਦੇ ਵੀ ਸਾਡੀ ਉੱਥੇ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਨਾ ਕਿਸੇ ਨੇ ਕੋਈ ਗੱਲਬਾਤ ਸੁਣੀ ਹੈ ਉਲਟਾ ਸਾਨੂੰ ਭਾਜਪੀ ਦੇ ਬੰਦੇ ਗੁੰਡੇ ਕਹਿ ਕੇ ਉੱਥੋਂ ਭਜਾ ਦਿੱਤਾ ਗਿਆ ਜੀ ਅਸੀਂ ਅੱਜ ਇਹ ਰੋਡ ਬਨੂੜ ਵਾਲਾ 5 ਮਿੰਟ ਲਈ ਬਲਾਕ ਕੀਤਾ ਜੇ ਐਤਵਾਰ ਤੱਕ ਕੋਈ ਇਹਨਾਂ ਨੇ ਕਿਸਾਨਾਂ ਨੇ ਸਾਡਾ ਹੱਲ ਨਾ ਕੀਤਾ ਤੇ ਅਸੀਂ ਇੱਥੇ ਪੱਕੇ ਤੌਰ ਤੇ ਤਰਨਾ ਨਾਵਾਂ ਬਨੂੜ ਰੋਡ ਪੱਕਾ ਬਣਾ ਕਰਾਂਗੇ ਸਾਰੇ ਰੋਡ ਬਲਾਕ ਕੀਤੇ ਜਾਣਗੇ ਇਹਨਾਂ ਜਿੰਨੇ ਵੀ ਪਿੰਡਾਂ ਵਿੱਚੋਂ ਪਿੰਡਾਂ ਦੇ ਵਿੱਚੋਂ ਇਹਨਾਂ ਦਾ ਬਾਈਕ ਕੱਟ ਕਰਾਂ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ 2 ਵਿਲਰ ਦਾ ਰਸਤਾ ਕਿਸਾਨ ਸਰਕਾਰ ਰਲ ਕੇ ਖੋਲ ਦੇਣ ਜਰੂਰ ਨੇ ਦਾ ਸਾਰੇ ਪਿੰਡ ਇਕੱਠੇ ਹੋ ਗਏ ਜੋ ਵੀ ਅੱਗੇ ਦੀ ਹੋਏਗੀ ਰਣਨੀਤੀ ਠੀਕ ਠੀਕ ਦਿੱਕਤ ਹੈ ਮੇਰੇ ਨਾਮ ਪਰਗਟ ਸਿੰਘ ਪੰਡਰਾਜ ਸਿੰਘ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਨੇ ਸਾਡੇ ਪਿੰਡ ਵਿੱਚ ਜੋ ਵੀ ਕੰਨੋਂ ਕਈ ਵਾਰੀ ਅਸੀਂ ਜਾਣਦੇ ਹਾਂ ਅੰਬਾਲੇ ਨੇੜੇ ਪਿੰਡ ਹੈ ਸਾਨੂੰ ਪਿੰਡ ਨੂੰ ਸਭ ਤੋਂ ਜ਼ਿਆਦਾ ਨੇੜੇ ਅੰਬਾਲਾ ਹੀ ਪਿੰਡ ਹੈ ਜੀ ਜਿਵੇਂ ਹੁਣ ਜੀ ਆਪਣੇ ਗਵੰਟੀ ਨੇ ਜੀ ਵਿੱਕੀ ਆਰੀ ਇਹਨਾਂ ਦੇ ਡੈਡੀ ਸਾਹਿਬ ਨੇ ਆਪਣੇ ਪਾਲਾ ਨਾਮ ਜੀ ਇਹਨਾਂ ਦੀ ਧਰਮ ਪਤਨੀ ਸਰਮਜੀਤ ਕੌਰ ਜੀ ਇਹਨਾਂ ਦੀ ਨਾ ਉਦਣ ਇਹਨਾਂ ਨੂੰ ਬੀਬੀ ਘਟਣ ਕਰਕੇ ਥੋੜਾ ਜਨਾ ਇਹਨਾਂ ਦਾ ਇਹ ਢਿੱਲੇ ਹੋਏ ਨੇ ਡਾਕਟਰ ਨੇ ਕਿਹਾ ਵੀ ਤੁਸੀਂ ਫਟਾਫਟ ਵੱਡੇ ਹਸਪਤਾਲ ਅੰਬਾਲੇ ਲੈ ਜਾਓ ਜਦੋਂ ਇਹ ਰਸਤੇ 'ਚ ਗਏ ਨੇ ਜੀ ਰਸਤੇ ਤੇ ਟਾਈਮ ਨਾਲ ਅੰਬਾਲੇ ਪਹੁੰਚ ਨਹੀਂ ਸਕੇ ਜੀ ਇਸ ਕਰਕੇ ਇਹਨਾਂ ਦੇ ਧਰਮ ਪਤੀ ਦੀ ਮੌਤ ਹੋ ਗਈ ਹੈ ਜੀ ਤੋ ਅਸੀਂ ਇਹ ਕਹਿੰਦੇ ਆ ਪ੍ਰਸ਼ਾਸਨ ਨੂੰ ਵੀ ਜੋ ਵੀ ਹੈ ਕਿਸਾਨਾਂ ਨਾਲ ਬੈਠ ਕੇ ਤੁਹਾਡਾ ਆਪਸ ਵਿੱਚ ਹੱਲ ਮਸਲਾ ਜੋ ਵੀ ਮੀਟਿੰਗ ਕਰੋ ਜਾਂ ਸਾਨੂੰ ਇੱਕ ਦੋ ਸਾਨੂੰ ਕੋਈ ਇੱਕ ਸਾਈਡ ਦਾ ਰਸਤਾ ਮਿਲ ਜੇ ਜੋ ਵੀ ਹੈ ਆਪਣੀ ਬੈਠ ਕੇ ਗੱਲਬਾਤ ਕਰਨਾ ਸਾਨੂੰ ਇੱਕ ਪਿੰਡਾਂ ਵਾਲਿਆਂ ਨੂੰ ਇਹ ਲੋਕਲ ਬੰਦਿਆਂ ਨੂੰ ਇਹ ਮੰਗੇ ਵੀ ਸਾਡਾ ਹੱਲ ਬਣਾਉਣਾ ਤੇ ਰਸਤਾ ਰੋਤਾ ਖੁੱਲਣਾ ਜਾਂ ਕਿ ਲੋਕਲ ਬੰਦਿਆਂ ਨੂੰ ਕੋਈ ਵੀ ਨੁਕਸਾਨ ਨਾ ਹੋਵੇ ਕੋਈ ਵੀ ਕਿਸੇ ਵੀ ਪਾਰਟੀ ਨਾਲ ਸੰਬੰਧ ਨਹੀਂ ਲੋਕਲ ਪਿੰਡਾਂ ਦੇ ਲੋਕ ਸੰਘ ਜੀ ਜਿਹੜੇ ਕਿ ਦੇਖੋ ਇਹਨਾਂ ਦੇ ਘਰ ਹੁਣ ਇਹਨਾਂ ਨੂੰ ਪਤਾ ਕਿੰਨਾ ਦੁੱਖ ਹੈ ਜੀ ਇਹ ਤੇ ਹੁਣ ਲੋਕਲ ਸਾਰੇ ਪਿੰਡਾਂ ਦੇ ਲੋਕ ਸਨ ਜਿਹੜੇ ਆਪਣੇ ਆਪਣਾ ਦੁੱਖ ਰੱਖ ਗਏ ਉਹਨਾਂ ਨਾਲ ਬਾਤचीत ਕਰਨ ਗਏ ਨੇ ਵੀ ਸਾਡੇ ਨਾਲ ਬਹਿ ਕੇ ਗੱਲ ਕਰੋ ਜਾਂ ਵੀ ਤੁਸੀਂ ਜੋ ਵੀ ਆਪਣਾ ਉਹ ਪ੍ਰਸ਼ਾਸਨ ਨੂੰ ਤੁਸੀਂ ਅੱਗੇ ਜਾਣਾ ਚਾਹੁੰਦੇ ਹੋ ਕੋਈ ਤੁਸੀਂ ਹੋਰ ਰਸਤਿਆਂ ਨੂੰ ਚਲੇ ਜੋ ਅੱਗੇ ਜਾਣਾ ਚਾਹੁੰਦੇ ਹੋ ਜੇ ਅੱਗੇ ਤੁਸੀਂ ਜਾਣਾ ਹੀ ਚਾਹੁੰਦੇ ਹੋ ਤੁਸੀਂ ਹੋਰ ਪਾਸੇ ਨੂੰ ਚਲੇ ਜੋ ਨਹੀਂ ਜਾਣਾ ਤੁਸੀਂ ਇੱਥੇ ਬੈਠ ਕੇ ਇੱਕ ਪਾਸੇ ਆਪਣੇ ਕੋਲੋਂ ਲੈ ਕੇ ਦੇ ਦੇਣ ਪ੍ਰਸ਼ਾਸਨ ਨੂੰ ਲੈ ਕੇ ਦੇ ਦੇਣਾ ਉਹ ਪ੍ਰਸ਼ਾਸਨ ਨਾਲ ਗੱਲਬਾਤ ਹੁੰਦੀ ਹੈ ਉਹ ਕੰਦੇ ਨੇ ਵੀ ਸਾਨੂੰ ਕੋਈ ਦੋ ਲੰਨਾ ਲੈ ਕੇ ਦੇ ਦੇਣ ਵੀ ਅਸੀਂ ਅੱਗੇ ਨਹੀਂ ਜਾਣਾ ਚਾਹੁੰਦੇ ਤੇ ਅਸੀਂ ਤੁਹਾਨੂੰ ਇੱਕ ਸਾਈਡ ਖੋਲ ਦਿੰਦੇ ਹਾਂ ਠੀਕ ਹੈ ਜੀ ਕਰਨੈਲ ਸਿੰਘ ਖੱਗਰਤਰਾਏ ਸਾਫ ਦਾ ਸਰਪੰਚ ਅੱਜ ਤੁਸੀਂ ਸ਼ੰਭੂ ਬਾਰਡਰ ਤੇ ਧਰਨਾ ਦੇ ਰਹੇ ਕਿਸਾਨਾਂ ਕੋਲ ਪਹੁੰਚੇ ਸੀ ਆਪਣੀ ਮੰਗ ਲੈ ਕੇ ਕੀ ਉੱਥੇ ਗੱਲਬਾਤ ਹੋਈ ਜੀ ਬਾਈ ਜੀ ਗੱਲ ਇਹ ਹੈ ਪਿਛਲੇ ਹਫਤੇ ਵੀ ਅਸੀਂ ਪਹੁੰਚੇ ਸੀ ਇਕੱਠੇ ਹੋ ਗਏ ਸਾਰੇ ਮੰਗ ਪੱਤਰ ਵੀ ਦਿੱਤਾ ਸੀ ਭੰਦੇਰ ਰਾਬ ਨੂੰ ਵੀ ਸਾਡਾ ਜਿਹੜਾ 20-25 ਪਿੰਡਾਂ ਦਾ ਮਸਲਾ ਹੈ ਇਹ ਬਹੁਤ ਅਸੀਂ ਔਕੇ ਆ ਕੱਲ ਨੂੰ ਬਰਸਾਤ ਹੋਣੀ ਹੈ ਸਾਡਾ ਰਸਤਾ ਬਿਲਕੁਲ ਬੰਦ ਹੋ ਜਾਊਗਾ ਵੀ ਸਾਡੀ ਤੁਸੀਂ ਇਸ ਦੀ ਮਦਦ ਕਰੋ ਅਸੀਂ ਵੀ ਕਿਸਾਨ ਆ ਅਸੀਂ ਵੀ ਤੁਹਾਡੀ ਹੁਣ ਤੱਕ ਮਦਦ ਕਰਦੇ ਆਏ ਆ ਅਸੀਂ ਮਜਬੂਰ ਹੋਗੇ ਤੁਹਾਡੇ ਕੋ ਜਾ ਰਹੇ ਆ ਪਰ ਅੱਜ ਅਸੀਂ ਉੱਥੇ ਗਏ ਜਿਹੜੇ ਇਹਨਾਂ ਦੇ ਨੁਮਾਇੰਦੇ ਉੱਥੇ ਬੈਠੇ ਸੀ ਉਹ ਸਾਡੇ ਗੱਲ ਪੈਣ ਨੂੰ ਆਏ ਨੇ ਉਹ ਕਹਿੰਦੇ ਨੇ ਇਹ ਭਾਜਪਾ ਦੇ ਚਮਚੇ ਨੇ ਕੋ ਯਾਰੋ ਅਸੀਂ ਤਾਂ ਕਿਸਾਨ ਆ ਭਾਜਪਾ ਦੇ ਚਮਚੇ ਕੇ ਗੱਲ ਪੈਣ ਨੂੰ ਆਏ ਨੇ ਐਨੀ ਚੌਧਰ ਕਰ ਰਹੇ ਨੇ 10 ਬੰਦੇ ਇਹ ਜਿਹੜੀਆਂ ਦੋ ਕਮੇਟੀਆਂ ਦੋ ਪ੍ਰਧਾਨਗੀਆਂ ਇੱਥੇ ਬੈਠੇ ਨੇ ਡੱਲੇਵਾਲ ਤੇ ਦੋ ਜਦੇ ਬੰਦੀਆਂ ਤੇ ਉਹ ਬੰਦੇਰ ਜੀ ਇਹਨਾਂ ਨੇ ਪੰਜਾਬ ਦੀ ਕਿਸਾਨੀ ਦਾ ਫਰਕ ਪਵਾਤਾ ਆਫਸ ਦੇ ਵਿੱਚ ਕਿਉਂ ਇਹ ਇਕੱਠੇ ਨੇ ਇਹਨਾਂ ਨੇ ਕਿਤੇ ਜਦੋਂ ਇਹਨਾਂ ਨੇ ਦਿੱਲੀ ਜਾਣ ਵਾਸਤੇ ਲੋਕਾਂ ਨੂੰ ਹੋਕਾ ਦਿੱਤਾ ਉਸ ਟਾਈਮ ਲੋਕ ਬੜੇ ਖੁਸ਼ੀ ਵੀ ਸਾਰੇ ਇਕੱਠੇ ਪਰ ਲੋਕਾਂ ਨੂੰ ਨਹੀਂ ਪਤਾ ਵੀ ਇਹ ਇਕੱਠੇ ਨਹੀਂ ਇਹਨਾਂ ਨੇ ਕੋਈ ਜਿਹੜੀ ਪਹਿਲੀ ਜਥੇਬੰਦੀਆਂ ਨੇ ਬੜੀ-ਬੜੀ ਵੱਡੀਆਂ ਜਗੀਂਦਰ ਸਿੰਘ ਗਰਾਂ ਵਰਗੇ ਰਾਜੇਵਾਲ ਤੇ ਰਾਜੇਵਾਲ ਵਰਗੇ ਉਹ ਜਿਵੇਂ ਦਿੱਲੀ ਸੰਘਰਸ਼ ਸਾਰਿਆਂ ਨੇ ਇਕੱਠੇ ਨੇ ਕੀਤਾ ਸੀ ਤਾਂ ਉੱਥੇ ਪ੍ਰਧਾਨ ਮੰਤਰੀ ਨੂੰ ਝੁਕਣਾ ਪਿਆ ਹੁਣ ਤਾਂ ਸਿਆਸਤ ਵੜ ਗਈ ਹੈ ਸਾਡੇ ਕਿਸਾਨਾਂ ਦੇ ਵਿੱਚ ਵੀ ਅਸੀਂ ਸੋਚ ਰਹੇ ਹਾਂ ਵੀ ਸਾਡੇ ਕਿਸਾਨਾਂ ਦਾ ਬਣੇਗਾ ਕੀ ਸਾਡੇ ਰਾਜਗੜ ਦੀ ਪਰਸੋਂ ਦੀ ਗੱਲ ਹੈ ਅੰਬਾਲੇ ਚਲੀ ਸੀ ਲੇਡੀ ਹੈ ਪਰਮਜੀਤ ਕੌਰ ਉਹ ਵਿਚਾਰੀ ਘੱਗਰ ਚ ਉਹਦੀ ਮੌਤ ਹੋ ਗਈ ਹੈ ਰਸਤਾ ਨਹੀਂ ਉਹਨੂੰ ਮਿਲਿਆ ਇੱਕ ਟੇਪੜੇ ਦਾ ਬੰਦਾ ਉਹ ਕੱਚੇ ਰਸਤੇ ਨੂੰ ਜਾ ਰਿਹਾ ਸੀ ਅੰਬਾਲੇ ਜਾਣਾ ਸੀ ਜ਼ਰੂਰੀ ਕੰਮ ਸੀ ਉਹ ਟਰਾਲੀ ਤੋਂ गिर ਕੇ ਮੌਤ ਹੋ ਗਈ ਅੱਜ ਜਦੋਂ ਤੁਸੀਂ ਗੱਲ ਕਰਨ ਨੂੰ ਆਥੇ ਗਈ ਸੀ ਉਹਨਾਂ ਨੇ ਗਲਤ ਤੁਹਾਡੀ ਕੀਤੀ ਸਾਡੀ ਗੱਲ ਸੁਣੀ ਨਹੀਂ ਉਹਨਾਂ ਨੇ ਬਿਲਕੁਲ ਵੀ ਉਹ ਕਹਿੰਦੇ ਜੋ ਕਰਨਾ ਤੁਸੀਂ ਕਰ ਲਓ ਅੱਗੇ ਕੀ ਕਰਨੀ ਹੈ ਤੁਹਾਡੀ ਅੱਗੇ ਪਲਾਨ ਇਹ ਹੈ ਅਸੀਂ ਤਾਂ ਫੇਰ ਇਹਨਾਂ ਨੂੰ ਇੱਕ ਵਾਰੀ ਦੁਬਾਰਾ ਬੇਇੱਜ਼ਤੀ ਕਰ ਰਹੇ ਹਾਂ ਤੁਹਾਡੇ ਮੱਦੇ ਭਰਾਂਗੇ ਵੀ ਸਾਡੇ ਇਲਾਕੇ ਦਾ ਕਹਿਣਾ ਤੁਸੀਂ ਮੰਨ ਲਓ ਸਾਡੇ ਜਿਹੜੇ ਵੀ 25-30 ਪਿੰਡ ਨੇ ਇਹ ਇਕੱਠੇ ਹੋਣਗੇ ਹੁ ਕੋਈ ਅਗਲਾ ਜਿਹੜਾ ਪ੍ਰੋਗਰਾਮ ਅਸੀਂ ਇਕੱਠੇ ਹੋਗੇ ਮਿਠਾਂਗੇ ਪਰੇ ਉਹਦਾਂ ਅਸੀਂ ਚੱਕ ਦੇਣਾ ਜਿੰਨਾ ਮਰਜੀ ਤੁਸੀਂ ਜ਼ੋਰ ਲਾ ਲਓ ਜਿੰਨੇ ਮਰਜੀ ਤੁਸੀਂ ਬੰਦੇ ਬੁਲਾ ਲਓ ਅਸੀਂ ਵੀ ਕਿਸਾਨ ਆ ਔਰ ਬਰਸਾਤ ਦਾ ਮੌਸਮ ਆ ਗੋ ਅਸੀਂ ਕਿਸਾਨ ਮਜ਼ਦੂਰ ਅੱਜ ਸਾਰੇ ਇਕੱਠੇ ਆ ਇੱਥੇ ਅੱਜ ਮੀਟਿੰਗ ਸਾਡੀ ਹੋਣ ਜਾ ਰਹੀ ਆ ਹੁਣ ਕਰਾਂਗੇ ਬੰਦੇਰ ਸਾਹਿਬ ਨੂੰ ਸਾਡੇ ਬੰਦਿਆਂ ਨੇ ਫੋਨ ਕੀਤਾ ਅੱਜ ਉਹਨੇ ਫੋਨ ਨਹੀਂ ਚੁੱਕਿਆ ਬਿਲਕੁਲ ਫੋਨ ਨਹੀਂ ਚੁੱਕਿਆ ਇਹ ਕੋਈ ਕਿਸਾਨੀ ਐ ਇਹ ਕਿਸਾਨਾਂ ਦਾ ਭਲਾ ਕਰਨਗੇ ਲੋਕ ਤੁਸੀਂ ਟਾਈਮ ਦੇ ਕੇ ਆਏ ਸੀ ਇੱਥੇ ਉਹਨਾਂ ਨੂੰ ਅਸੀਂ ਟਾਈਮ ਦੇ ਕੇ ਆਏ ਸੀ ਉਹਨਾਂ ਨੂੰ ਪਰ ਉਹਨੇ ਸਾਡਾ ਫੋਨ ਵੀ ਨਹੀਂ ਚੁੱਕਿਆ ਤਾਂ ਇਸ ਦੇ ਮਤਲਬ ਰੋਸ ਨਹੀਂ ਹੁੰਦਾ ਅਸਲ ਸਾਡੇ ਲੋਕ ਇਹਨਾਂ ਲੰਗਰ ਖੜਾ ਰਹੇ ਨੇ ਪਾਣੀ ਦੇ ਰੇਲੇ ਲਿਆ ਕੇ ਠੰਡੇ ਹੋਰ ਵੀ ਜੋ ਇਹਨਾਂ ਦੀ ਸਿਫਤ ਹੈ ਕਿ ਕੋਈ ਕਰ ਰਹੇ ਨੇ ਦਰਵਾਜ਼ੇ ਖੁੱਲ੍ਹੇ ਨੇ ਸਨਾਨ ਪਾਣੀ ਕਰਨ ਜਾਂਦੇ ਗੁਣੀ ਘਰ ਧਰਾਂ ਤੇ ਗਲਵਾਰੇ ਸਾਹਿਬ ਬੱਥਾ ਟੇਕਣ ਨੂੰ ਕੋਈ ਨਹੀਂ ਰੁਕਦਾ ਇਹਨਾਂ ਨੂੰ ਪਿੰਡਾਂ 'ਚ ਰਹਿਣ ਲਈ ਕੋਈ ਨਹੀਂ ਰੁਕਦਾ ਇਹਨਾਂ ਨੂੰ ਇੱਥੇ ਛਾਉਣੀ ਪਾ ਕੇ ਜਿਹੜੇ ਬਹਿ ਗਏ ਨੇ ਇਹ ਕਿੰਨੀ ਦੇਰ ਬੈਠਣਗੇ ਸਾਰੇ ਜਥੇਬੰਦੀਆਂ ਨੂੰ ਇਹ ਇਕੱਠੇ ਕਰਨ ਇਕੱਠੇ ਕਿਉਂ ਨਹੀਂ ਕਰਦੇ ਇਹ ਤਿੰਨੋਂ ਹੀ ਬੰਦੇ ਸਾਰੇ ਪੰਜਾਬ ਦੇ ਮਾਲਕ ਨੇ ਇਹ ਤਿੰਨੇ ਬੰਦੇ ਹੀ ਮਾਲਕ ਨੇ ਪੰਜਾਬ ਦੇ ਫਿਰ ਸਾਰੇ ਇਹ ਜਿਹੜੇ ਬੋਲਦੇ ਨੇ ਬਾਈ ਜੀ ਇਹਨਾਂ ਦੇ ਵਿੱਚ ਇਹ ਸਾਨੂੰ ਕਹਿੰਦੇ ਨੇ ਨਾ ਬੀਜੇਪੀ ਦੇ ਇਹ ਬੀਜੇਪੀ ਦਾ ਇਹ ਨੇ ਜਿਹੜੇ ਬੰਦੇ ਬਾਕੀ ਜੀਵੀਦਾਰਾਂ ਨੂੰ ਇਕੱਠੇ ਨਹੀਂ ਕਰਦੇ ਬਾਕੀ ਪ੍ਰਧਾਨਾਂ ਨੂੰ ਇਕੱਠੇ ਨਹੀਂ ਕਰਦੇ ਇਹ ਦੋ ਹੀ ਨੇ ਸਾਰੇ ਪੰਜਾਬ 'ਚ ਕਾਦੀਆਂ ਵਰਗੇ ਕਿੰਨੇ ਸਿਆਣੇ ਬੰਦੇ ਸੀ ਗੁਰਾਹਾਂ ਵਰਗੇ ਕਿੰਨੇ ਸਿਆਣੇ ਸੀ ਜਿਨ੍ਹਾਂ ਨੇ ਦਿੱਲੀ ਸੰਘਰਸ਼ ਲੜਿਆ ਰਾਜੇਵਾਲ ਕਿੰਨੇ ਸਿਆਣੇ ਸੀ ਇਹ ਸਾਰੇ ਇਕੱਠੇ ਹੋ ਕੇ ਬਦਲੇ ਇਹਨਾਂ ਨੂੰ ਇਕੱਠੇ ਕਰਦੇ ਫਿਰ ਸੰਘਰਸ਼ 'ਚ ਲੜਦੇ ਇਹ ਤਾਂ ਸਾਡੇ ਇਲਾਕੇ ਦਾ ਨਾ ਨਾਸਮਰਤਾ ਸਾਡੇ ਪਿੰਡਾਂ ਦੀਆਂ ਸੜਕਾਂ ਨੇ ਜਿਹੜੀਆਂ ਅੱਡੇ-ਅੱਡੇ ਵਹੀਕਲ ਤਕੜੇ ਲੱਗ ਰਹੇ ਨੇ ਉੱਥੇ ਨੂੰ 5-500 ਕੁੰਟਲ ਦੇ ਸਾਡੀਆਂ ਸੜਕਾਂ ਤੋੜ ਕੇ ਰੱਖ ਦਿਆਂ ਬੜੇ ਸਾਰੇ ਲੋਕ ਔਖੇ ਨੇ ਅਸੀਂ ਹੁਣ ਆਉਣ ਵਾਲੇ ਸਮੇਂ 'ਚ ਅਸੀਂ ਹੁਣ ਸੰਘਰਸ਼ ਵੱਡਾ ਕਰਾਂਗੇ ਤਾਂ ਇਹਨਾਂ ਨੂੰ ਚੱਕਾਂਗੇ ਅਸੀਂ ਹੁਣ ਮੀਟਿੰਗ ਕਰਨ ਜਾ ਰਹੇ ਹਾਂ ਸਾਰੇ ਇਕੱਠੇ ਹੋ ਕੇ ਸਾਰੇ ਠੀਕ ਠੀਕ